ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ। ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ, ਮੇਰਾ ਖਿਆਲ ਹੈ ਵੀ ਬਹੁਤ ਬਚਪਨ ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ। ਬਿਲਕੁਲ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਹਰ ਕਲਾਕਾਰ ਦਾ।
ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ। ਮੈਂ ਉਹਨਾਂ ਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ ਛੱਡ ਕੇ ਚਲੇ ਜਾਣਗੇ।
ਕਦੋਂ ਗੱਲ ਹੋਈ?
ਮੈਂ ਹਸਪੀਟਲ ਦੇ ਵਿੱਚ ਹੀ ਜਾ ਕੇ ਆਇਆ ਸੀ। ਹਾਂਜੀ ਹਾਂਜੀ
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਈ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਹੁਣ ਭੱਲਾ ਸਾਹਿਬ ਕੋਲ ਵੀ ਚਲਾ ਗਿਆ। ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟਿਸਿਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇਦਾਂ ਦੀ ਹੁੰਦੇ ਨੇ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ, ਮੇਰਾ ਖਿਆਲ ਹੈ ਵੀ ਬਹੁਤ ਬਚਪਨ ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਰ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ
ਜੀ। ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ। ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਉਹ
ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ?
ਬਹੁਤ ਮੈਂ ਬਸ ਇਹੀ ਹੈ ਜੀ ਕਿ ਉਹੋ ਜਿਹੇ ਬੰਦੇ ਤੋਂ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾਂ ਤੋਂ ਸਿੱਖਿਆ।
ਅੱਜ ਦਾ।